ਹਨੇਰਾ ਜਦੋਂ ਰਾਤ ਨੂੰ ਪਿੰਡ ਦੀਆਂ ਗਲੀਆਂ ਨੂੰ ਘੇਰਦਾ ਹੈ, ਉਹਨਾਂ ਗੁਪਤ ਹਨੇਰੀਆਂ ਵਿੱਚ ਕਈ ਵਾਰ ਇਨਸਾਨੀਅਤ ਦੇ ਸਭ ਤੋਂ ਵੱਡੇ ਭੈੜੇ ਚਿਹਰੇ ਲੁਕੇ ਹੋਏ ਹੁੰਦੇ ਹਨ। ਅੱਜ ਦੀ ਇਹ ਕਹਾਣੀ ਵੀ ਪਿਆਰ ਦੇ ਨਾਂ ਤੇ ਹੋਏ ਇੱਕ ਐਸੇ ਕਤਲ ਦੀ ਹੈ, ਜਿਸ ਨੇ ਪੂਰੇ ਪੰਜਾਬ ਨੂੰ ਹਿਲਾ ਦਿੱਤਾ ਹੈ। ਇੱਕ ਐਸਾ ਬੰਦਾ ਜਿਸ ਨੇ ਕਦੇ ਗਲਤ ਰਾਹ ਨਹੀਂ ਚੁਣਿਆ। ਇੱਕੋ ਇੱਕ ਪੁੱਤਰ, ਮਾਪਿਆਂ ਦੀ ਲਾਡ, ਭੈਣ ਦੀ ਛਾਂ ਅਤੇ ਪਿੰਡ ਦੀ ਰੂਹ, ਗੁਰਵਿੰਦਰ ਸਿੰਘ। ਪਰ ਉਸ ਦੀ ਜ਼ਿੰਦਗੀ ਉਸ ਦੀ ਆਪਣੀ ਹੀ ਪਤਨੀ ਨੇ ਖਤਮ ਕਰ ਦਿੱਤੀ। ਅੱਜ ਤੁਸੀਂ ਸੁਣੋਗੇ ਕਿਵੇਂ ਇੱਕ ਘਰ ਦੀ ਪਤਨੀ ਰਾਤੋਂ ਰਾਤ ਕਾਤਲ ਬਣ ਗਈ ਅਤੇ ਕਿਵੇਂ ਪਿਆਰ ਦੀ ਥਾਂ ਖੁਆਇਸ਼ਾਂ, ਅਯਾਸ਼ੀ ਤੇ ਲਾਲਚ ਨੇ ਇੱਕ ਨਸਲ ਮੁਕਾ ਦਿੱਤੀ। ਪਿੰਡ ਵਿੱਚ ਹਰ ਕੋਈ ਗੁਰਵਿੰਦਰ ਨੂੰ ਜਾਣਦਾ ਸੀ। ਖੁਸ਼ਮਿਜਾਜ਼, ਮਿਹਨਤੀ, ਕਿਸੇ ਨਾਲ ਕਦੇ ਤਿੱਖੀ ਗੱਲ ਨਹੀਂ। 25 ਕਿੱਲੇ ਪੈਲੀ, ਘਰ ਸੋਹਣਾ, ਗੱਡੀ ਠੀਕ, ਪਰਿਵਾਰ ਦਾ ਸਭ ਤੋਂ ਲਾਡਲਾ ਬੰਦਾ। ਮਾਪੇ ਕਹਿੰਦੇ, ਇਹ ਸਾਡੀ ਨਸਲ ਦਾ ਦੀਵਾ ਹੈ, ਸਾਡੀ ਉਮੀਦ। ਉਹਦਾ ਵਿਆਹ 2023 ਵਿੱਚ ਰੁਪਿੰਦਰ ਕੌਰ ਨਾਲ ਹੋਇਆ। ਘਰ ਵਿੱਚ ਖੁਸ਼ੀਆਂ ਦੀਆਂ ਲੜੀਆਂ ਲੱਗੀਆਂ, ਪਰ ਕਿਸੇ ਨੂੰ ਨਹੀਂ ਪਤਾ ਸੀ ਇਹ ਹੀ ਲੜੀ ਕੁਝ ਮਹੀਨੇ ਬਾਅਦ ਅੰਧਕਾਰ ਵਿੱਚ ਬਦਲ ਜਾਣੀ ਹੈ। ਰੁਪਿੰਦਰ ਕੌਰ ਇੱਕ ਆਮ ਕੁੜੀ, ਪਰ ਉਸ ਦੇ ਅੰਦਰ ਇੱਕ ਬੇਚੈਨੀ ਸੀ, ਇੱਕ ਹੋਰ ਜੀਵਨ ਦੀ ਖੁਆਇਸ਼, ਇੱਕ ਹੋਰ ਮਾਹੌਲ ਦੀ ਭੁੱਖ। ਉਹਦਾ ਸੁਪਨਾ ਸੀ ਕੈਨੇਡਾ, ਪਰ ਜਦੋਂ ਉਹ ਕੈਨੇਡਾ ਗਈ, ਉੱਥੇ ਉਸ ਦੇ ਕਦਮ ਖਰਾਬ ਹੋਣੇ ਸ਼ੁਰੂ ਹੋ ਗਏ। ਘਰ ਪਰਿਵਾਰ ਦੀ ਸੋਚ ਖਤਮ ਅਤੇ ਇੱਕ ਹੋਰ ਰਿਸ਼ਤਾ ਬਣ ਗਿਆ ਹਰਕਮਲ ਸਿੰਘ ਨਾਲ। ਹਰਕਮਲਪ੍ਰੀਤ, ਜੋ ਖੁਦ ਵੀ ਡਿਪੋਰਟ ਹੋਇਆ, ਜਿਸ ਦੀ ਜ਼ਿੰਦਗੀ ਵਿੱਚ ਵੀ ਸਥਿਰਤਾ ਨਹੀਂ ਸੀ, ਪਰ ਦੋਵਾਂ ਦੀਆਂ ਖੁਆਇਸ਼ਾਂ ਇੱਕੋ ਜਿਹੀਆਂ ਸਨ। ਰਿਸ਼ਤਾ ਕਿਸ ਤਰ੍ਹਾਂ ਵਧਿਆ ਇਹਨਾਂ ਦਾ? ਇੱਕ ਦੋ ਮੀਟਿੰਗਾਂ, ਮੈਸੇਜ, ਵੀਡੀਓ ਕਾਲਾਂ, ਚੁੱਪ-ਚੁੱਪ ਕੇ ਗੁਫ਼ਤਗੂਆਂ। ਗੁਰਵਿੰਦਰ ਨੂੰ ਸ਼ੱਕ ਹੋਣਾ ਸ਼ੁਰੂ ਹੋ ਗਿਆ। ਉਹ ਕਹਿੰਦਾ, ਤੂੰ ਚਿਹਰਾ ਕਿਉਂ ਬਦਲ ਲਿਆ? ਘਰ ਵਾਲੇ ਨਾਲ ਰੁੱਖਾ ਵਰਤਾਰਾ ਕਿਉਂ? ਰਵਿੰਦਰ ਹਰ ਵਾਰ ਕਹਿੰਦੀ, ਤੈਨੂੰ ਵਹਿਮ ਹੋ ਗਿਆ ਹੈ। ਪਰ ਇਹ ਵਹਿਮ ਨਹੀਂ ਸੀ, ਇਹ ਧੀਰੇ ਧੀਰੇ ਜ਼ਹਿਰ ਬਣਦਾ ਰਿਸ਼ਤਾ ਸੀ। ਗੁਰਵਿੰਦਰ ਬਚਪਨ ਤੋਂ ਸਿੱਖਿਆ ਸੀ, ਘਰ ਟੱਕਰ ਨਾਲ ਨਹੀਂ, ਪਿਆਰ ਨਾਲ ਚੱਲਦੇ ਨੇ। ਉਹ ਕਦੇ ਗੁੱਸਾ ਨਹੀਂ ਕਰਦਾ ਸੀ। ਜੇ ਤੂੰ ਕੈਨੇਡਾ ਮੁੜ ਜਾਣੀ ਤਾਂ ਅਪਲਾਈ ਕਰੀਂ, ਘਰ ਮੁੱਕਣਾ ਨਹੀਂ ਚਾਹੀਦਾ, ਰਿਸ਼ਤੇ। ਪਰ ਰੁਪਿੰਦਰ ਕੋਲ ਸੁਣਨ ਦਾ ਸਮਾਂ ਨਹੀਂ ਸੀ। ਉਹਦੀ ਨਿਗਾਹ ਕਿਤੇ ਹੋਰ ਸੀ, ਹਰਕਮਲਪ੍ਰੀਤ ਤੇ। ਅਯਾਸ਼ੀ ਦੀ ਲਤ, ਦੋਵਾਂ ਦਾ ਮਿਲਣਾ, ਦੋਵਾਂ ਦਾ ਵਾਧੂ ਸਮਾਂ ਤੇ ਸਭ ਤੋਂ ਖਤਰਨਾਕ ਲਾਲਚ, ਕਿਉਂਕਿ ਗੁਰਵਿੰਦਰ ਇੱਕੋ ਪੁੱਤਰ ਸੀ। ਜ਼ਮੀਨ, ਘਰ, ਸਾਰੀ ਦੌਲਤ ਉਸਦੀ ਸੀ। ਜ਼ਮੀਨ, ਘਰ, ਸਾਰੀ ਦੌਲਤ ਉਸਦੀ ਸੀ। ਜੇ ਗੁਰਵਿੰਦਰ ਨਾ ਰਹੇ, ਰਾਹ ਸਾਫ਼, ਰਿਸ਼ਤਾ ਆਜ਼ਾਦ ਤੇ ਜ਼ਿੰਦਗੀ ਉਹਦੀ ਜਿਸ ਦੀ ਖੁਆਇਸ਼ ਸਨ। ਇੱਥੋਂ ਤੋਂ ਸ਼ੁਰੂ ਹੋਇਆ ਕਾਤਲ ਬਣਨ ਦਾ ਸਫ਼ਰ। ਤਾਰੀਖ ਰਾਤ ਦੇ 12:15। ਘਰ ਸੁੰਨ, ਕੋਈ ਨਹੀਂ, ਕੰਮ ਬਿਲਕੁਲ ਯੋਜਨਾ ਅਨੁਸਾਰ। ਰੁਪਿੰਦਰ ਨੇ ਦਰਵਾਜ਼ਾ ਅੱਧਾ ਖੁੱਲ੍ਹਾ ਛੱਡਿਆ। ਹਰਕਮਲਪ੍ਰੀਤ ਅੰਦਰ ਆਇਆ। ਹਨੇਰਾ, ਚੁੱਪ, ਸਿਰਫ ਇੱਕ ਪਲਾਨ, ਗੁਰਵਿੰਦਰ ਨੂੰ ਖਤਮ ਕਰਨਾ। ਗੁਰਵਿੰਦਰ ਸੋ ਰਿਹਾ ਹੈ। ਰੁਪਿੰਦਰ ਨੇ ਉਸ ਨੂੰ ਹੋਕਾ ਮਾਰਿਆ, ਉੱਠੋ ਮੁੰਡਿਆ। ਅਤੇ ਜਿਹੜੇ ਪਲ ਉਹ ਉੱਠ ਕੇ ਬੈਠਿਆ, ਹਰਕਮਲਪ੍ਰੀਤ ਉਸ ਦੇ ਪਿੱਛੇ ਸੀ। ਦੋਵਾਂ ਨੇ ਮਿਲ ਕੇ ਗਲ ਘੋਟ ਦਿੱਤੀ। ਗੁਰਵਿੰਦਰ ਦੀਆਂ ਅੱਖਾਂ ਵਿੱਚ ਚੀਕਾਂ ਤਾਂ ਸਨ, ਪਰ ਆਵਾਜ਼ ਨਹੀਂ ਨਿਕਲ ਸਕਦੀ ਸੀ। ਕੁਝ ਮਿੰਟਾਂ ਵਿੱਚ ਜੀਵਨ ਖਤਮ, ਘਰ ਦੀ ਰੌਣਕ ਮਿੱਟੀ ਵਿੱਚ। ਸਵੇਰੇ ਚੀਕਾਂ, ਰੌਲਾ, ਸ਼ੋਰ, ਰੁਪਿੰਦਰ ਕੌਰ ਦਾ ਝੂਠਾ ਡਰਾਮਾ। ਚੋਰੀ ਹੋਈ ਹੈ, ਕਿਸੇ ਨੇ ਮਾਰ ਦਿੱਤਾ, ਪਰ ਪੁਲਿਸ ਇੱਕ ਇੱਕ ਗੱਲ ਪੱਕੀ ਕਰਦੀ ਹੈ। ਘਰ ਵਿੱਚ ਕੋਈ ਤੋੜ-ਫੋੜ ਨਹੀਂ, ਜ਼ਬਰਦਸਤੀ ਦੇ ਨਿਸ਼ਾਨ ਨਹੀਂ, ਅੰਦਰੋਂ ਦਰਵਾਜ਼ਾ ਖੁੱਲ੍ਹਾ। ਫੋਨ ਦੀਆਂ ਚੈਟਾਂ ਕੁਝ ਹੋਰ ਕਹਾਣੀ ਸੁਣਾ ਗਈਆਂ। ਹੌਲੀ-ਹੌਲੀ ਪੁਲਿਸ ਦਾ ਦਬਾਅ ਵਧਿਆ।
ਸੱਚ ਬਾਹਰ ਆਇਆ। ਰੁਪਿੰਦਰ ਕੌਰ ਟੁੱਟ ਗਈ। ਕਬੂਲਿਆ, ਹਾਂ, ਮੈਂ ਤੇ ਹਰਕਮਲਪ੍ਰੀਤ ਨੇ ਮਿਲ ਕੇ ਮਾਰਿਆ ਹੈ। ਪੂਰਾ ਪਿੰਡ ਜਿਵੇਂ ਪੱਥਰ ਬਣ ਗਿਆ। ਲੋਕ ਕਹਿੰਦੇ ਇਹ ਔਰਤ ਨਹੀਂ ਸੀ, ਇੱਕ ਕਾਲੀ ਛਾਇਆ ਸੀ। ਹਰਕਮਲਪ੍ਰੀਤ ਕੁਝ ਦਿਨ ਭੱਜਦਾ ਰਿਹਾ, ਪਰ ਫਿਰ ਫੜਿਆ ਗਿਆ। ਜਾਂਚ ਹੋਈ, ਹਰ ਸਬੂਤ ਰਿਸ਼ਤੇ ਦੇ ਕਤਲ ਵੱਲ ਇਸ਼ਾਰਾ ਕਰਦਾ ਸੀ। ਮਾਪਿਆਂ ਦੀ ਹਾਲਤ ਦੇਖ ਕੇ, ਗੁਰਵਿੰਦਰ ਦੇ ਮਾਪਿਆਂ ਦੀ ਹਾਲਤ ਵੇਖ ਕੇ ਧਰਤੀ ਕੰਬ ਜਾਵੇ। ਉਹਦੇ ਪਿਤਾ ਕਹਿੰਦੇ, ਜੇ ਤੈਨੂੰ ਚੱਕਰ ਸੀ ਤਾਂ ਤਲਾਕ ਮੰਗ ਲੈਂਦੀ, ਪਰ ਸਾਡਾ ਘਰ ਨਹੀਂ ਉਜਾੜਨਾ ਸੀ। ਭੈਣ ਕਹਿੰਦੀ, ਮੇਰੇ ਭਰਾ ਨੇ ਕਦੇ ਬੁਰਾ ਨਹੀਂ ਕੀਤਾ। ਉਹ ਕਹਿੰਦਾ ਸੀ ਰੁਪਿੰਦਰ ਬਦਲ ਗਈ। ਪਰ ਮੈਂ ਕਹਿੰਦੀ ਸੀ, ਨਹੀਂ ਭਰਾ, ਤੁਸੀਂ ਗਲਤ ਸੋਚ ਰਹੇ ਹੋ। ਪਰ ਗਲਤੀ ਮੇਰੀ ਸੀ, ਮੈਂ ਭਰਾ ਨੂੰ ਸਮਝਾ ਨਾ ਸਕੀ। ਪਿੰਡ ਵਾਲੇ ਲੋਕ ਕਹਿੰਦੇ ਹਨ, ਇਹ ਕਤਲ ਨਹੀਂ, ਨਸਲ ਕੱਟੀ ਗਈ ਹੈ। ਅੱਜ ਪੰਜਾਬ ਵਿੱਚ ਰਿਸ਼ਤੇ ਕੱਚੇ ਹੋ ਰਹੇ ਨੇ। ਪਿਆਰ ਦੀ ਥਾਂ ਖੁਆਇਸ਼ਾਂ, ਪੈਸਾ, ਲਾਲਚ, ਅਯਾਸ਼ੀ ਵੱਧ ਰਹੀ ਹੈ। ਘਰ ਟੁੱਟ ਰਹੇ ਨੇ, ਵਿਸ਼ਵਾਸ ਮਰ ਰਿਹਾ ਹੈ, ਨੈਤਿਕਤਾ ਖਤਮ ਹੋ ਰਹੀ ਹੈ। ਤਾਂ ਦੋਸਤੋ, ਤੁਸੀਂ ਵੀ ਆਪਣੇ ਪਰਿਵਾਰ ਦਾ ਖਿਆਲ ਰੱਖਿਆ ਕਰੋ ਤੇ ਆਸੇ-ਪਾਸੇ ਮਾਹੌਲ ਤੋਂ ਬਚ ਕੇ ਰਿਹਾ ਕਰੋ। ਤਾਂ ਤੁਸੀਂ ਵੀ ਆਪਣੇ ਬੱਚਿਆਂ ਵੱਲ ਧਿਆਨ ਰੱਖਿਆ ਕਰੋ, ਕੀ ਹੋ ਰਿਹਾ ਹੈ, ਕੀ ਨਹੀਂ। ਇਹ ਕਹਾਣੀ ਇੱਕ ਚੇਤਾਵਨੀ ਹੈ, ਰਿਸ਼ਤਾ ਨਿਭਾਉਣ ਨਾਲ ਬਣਦਾ ਹੈ, ਧੋਖੇ ਨਾਲ ਨਹੀਂ। ਗੁਰਵਿੰਦਰ ਸਿੰਘ ਦੀ ਯਾਦ ਪਿੰਡਾਂ 'ਚ ਹਮੇਸ਼ਾ ਰਹੇਗੀ, ਪਰ ਸਵਾਲ ਇਹ ਹੈ, ਕੋਈ ਮੁੜ ਗੁਰਵਿੰਦਰ ਬਣੇਗਾ? ਕੋਈ ਮੁੜ ਧੋਖੇ ਦਾ ਸ਼ਿਕਾਰ ਹੋਵੇਗਾ? ਇਹ ਕਹਾਣੀ ਸਾਡੇ ਦਿਲਾਂ ਲਈ ਇੱਕ ਦਰਦ ਭਰੀ ਚੀਕ ਹੈ ਤੇ ਸਮਾਜ ਲਈ ਇੱਕ ਸਬਕ। ਤਾਂ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਤਾਂ ਸਾਡੇ YouTube channel Raula Junction ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੇ ਕਿਸੇ ਹੋਰ ਵੱਡੀ ਅਪਡੇਟ ਨਾਲ। ਜਦੋਂ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ।